ਮੇਰਾ ਨਾਮ ਮਲਕੀਰ ਮਸੀਹ ਹੈ ਪਿੰਡ ਗਿਲਮਾਂਜ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੁੱਤ ਹੈ ਹਾਂਜੀ ਸਾਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵਣਗੇਲੀ ਆ ਤਾਰਾਂ ਟੁੱਟੀਆਂ ਸੀ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਦਿਆ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈਰੀ ਚ ਵੜ ਗਏ ਆ ਇਹਨਾਂ ਇੱਕ ਨੂੰ ਪਹਿਲੇ ਕਰੰਟ ਲਗਾ ਦੂਜਾ ਉਹਨੂੰ ਫੜਨ ਲੱਗਾ ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਮੇਰੇ ਘਰ ਵਾਲੇ ਦਾ ਨਾਂ ਰਾਜ ਜਿਹੜਾ ਮੇਰਾ ਨਾਮ ਹਮਤਾ ਗੱਲ ਮੰਜ ਦੇ ਕੀ ਗੱਲ ਆ ਜਿਹੜੀ ਕਰਨਾ ਹੁੰਦਾ ਜਿਸਪਰੇ ਕਰਨ ਲਈ ਸਵੇਰੇ ਫੋਨ ਗਿਆ ਕੇ ਸਪਰੇ ਕਰਜੋ ਸਪਰੇ ਕਰਨਾ ਇਹਨੇ ਭਾਂਬੜੇ ਪਿੰਡ ਦਾ ਨਾਂ ਖਰੇ ਲੈ ਲੈਂਦੇ ਜੋ ਮੈਨੂੰ ਤੇ ਪਤਾ ਨਹੀਂ ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਤ ਤੇ ਕਟਿਆ ਕਹਿੰਦੇ ਕਿ ਹਾਂ ਹੀ ਸੋਤ ਤੇ ਕਟਿਆ ਲੱਗੋ ਦੂਸਰੇ ਜਿਹੜੇ ਪਹਿਲਿਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਚ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗ ਗਿਆ ਉਹਦੇ ਦੂਸਰੇ ਦੇ ਖਿਆਲ ਚ ਖੜਿਆ ਉਹਨੂੰ ਬਲਦੁਆਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਅੜ ਗਈ ਦੋਵੇਂ ਜਾਨੇ ਡੇਗ ਗਏ ਫੇਰ ਨਾ ਗਿੱਲੇ ਕੱਪੜੇ ਵੀ ਨਹੀਂ ਉਹਨਾਂ ਦੇ ਲਾਇਬ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੀੜੇ ਲਾਓ ਉਹਨਾਂ ਨੂੰ ਮਿੱਟੀ 'ਚ ਦਫਨਾਓ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹਨਾਂ ਨੂੰ ਅਦਨਾ ਹੀ ਫਿਰ ਹਸਪੀਟਲ ਚੋਂ ਲੈ ਆਏ ਕਿ ਤੇ ਉਹਨਾਂ ਦੇ ਕੱਪੜੇ ਵੀ ਨਚੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੱਚ ਕੱਟਿਆ ਵਾ ਤੇ ਤਸੂਰ ਵੀ ਤੇ ਉਹਨਾਂ ਦੇ ਹੀ ਹੋਗਾ ਸਾ ਵੀ ਉਹਨਾਂ ਦੀ ਕਹਾ ਜ ਮੁੰਡਾ ਹਾਂ ਕਿੰਨੇ ਬੱਚੇ ਆ 2 ਬੱਚੇ ਆ ਵੇਖੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਸਰੀ ਤੇ ਬੈਠਾ ਉਹ ਲੇਗੀ ਆ ਨਸਰੀ ਤੇ ਕਾਂਤਾ ਗਿਲ ਮੰਜ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਉਹ ਆਪਣੇ ਵਾਂ ਮੇਰਾ ਘਟਣਾ ਵਰਤੀ ਪੀ ਸਪਰੇਇ ਕਰਨਾਈ ਉਹਨਾਂ ਪਰ ਵਾਲਿਆਂ ਨੇ ਕਿਹਾ ਵੀ ਅਸੀਂ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆ ਵੀ ਘਰ ਇੱਕ ਭਰਾਟ ਹੋ ਗਈ ਉਹਨੂੰ ਤੇ ਉਹ ਵੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੇ ਹਸਪੀਟਲ ਸੁਟਿਆ ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ ਕਿੱਥੋਂ ਦੇ ਆ ਪੈਲੀ ਵਾਲੇ ਪਤਾ ਨਹੀਂ ਜੀ ਹੁਣ ਤਾਂ ਭਾਂਬ ਦੇ ਕਹਿੰਦੇ ਆ ਭਾਂਬ ਦੇ ਕਹਿੰਦੇ ਅੱਛਾ ਇਹੋ ਹੀ ਹਨ ਇਨਸਾਫ ਹੀ ਚਾਹੀਦਾ ਬਸ